ਕੋਸ਼ਿਸ਼ ਕੀਤੀ ਤੇ ਜਦੋਂ ਇੱਦਾਂ ਵੀ ਨਹੀਂ, ਗਲਾ ਘੁੱਟ ਕੇ ਵੀ ਨਹੀਂ ਇਹਨਾਂ ਦਾ ਮਨ ਭਰਿਆ, ਤਾਂ ਮੇਰੇ ਸਹੁਰੇ ਨੇ ਮੇਰੇ ਇੱਥੋਂ ਕੱਪੜੇ ਪਾੜ ਕੇ ਤੇ ਮੇਰੇ ਜੰਪਰ ਵਿੱਚ ਹੱਥ ਪਾ ਕੇ ਮੇਰੀ ਆਹ ਚੀਜ਼ ਨੂੰ ਪੁਸ਼ ਕੀਤਾ ਤੇ ਜਦੋਂ ਮੈਂ ਧੱਕਾ ਮਾਰ ਕੇ ਉੱਠਣ ਦੀ ਕੋਸ਼ਿਸ਼ ਕੀਤੀ, ਜਦੋਂ ਮੈਂ ਬਾਹਰ ਨੂੰ ਆਉਣ ਲੱਗੀ ਤਾਂ ਇਹਨਾਂ ਨੇ ਰੌਲਾ ਪਾ ਦਿੱਤਾ ਕਿ ਇਹ ਆਪਣੀ ਸੱਸ ਦਾ ਸਿਰ ਪਾੜ ਕੇ ਨੱਠ ਚੱਲੀ ਆ।
ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੀਰ ਕੌਰ ਆ।
ਕਿੱਥੇ ਦੇ ਰਹਿਣ ਵਾਲੇ ਆ?
ਡੁਮੇਲੀ ਤੋਂ।
ਕੀ ਮਾਮਲਾ ਕੀ ਜਿਹੜੀ ਤੁਹਾਡੇ ਸੱਟਾਂ ਲੱਗੀਆਂ ਜਿਹੜੀਆਂ?
ਹਾਂਜੀ, ਸਾਡੀ ਨੂੰਹ ਆ, ਸਾਨੂੰ ਬਹੁਤ ਪਰੇਸ਼ਾਨ ਕਰਦੀ ਆ।
ਹੂੰ।
ਅਤੇ ਅਸੀਂ ਜਿੱਦਾਂ ਜਿੰਦਾ ਲਾ ਕੇ ਆ ਗਏ ਸੀਗੇ ਅਤੇ ਉਹ ਗੇਟ ਟੱਪ ਕੇ ਅੰਦਰ ਜਾ ਵੜੀ, ਤਾਂ ਅਸੀਂ ਫਿਰ ਪੁਲਿਸ ਨੂੰ ਸੱਦਿਆ।
ਹੂੰ।
ਅਤੇ ਪੁਲਿਸ ਆ ਗਈ ਅਤੇ ਫਿਰ ਜਿੱਦਾਂ ਵੀ ਲੋਕ ਵੀ ਸਾਰੇ ਆ ਗਏ, ਆਂਢ ਗੁਆਂਢ ਵੀ ਸਾਰਿਆਂ ਨੂੰ ਪਤਾ ਲੱਗਿਆ। ਅਤੇ ਪੁਲਿਸ ਵਾਲਿਆਂ ਨੇ ਫਿਰ ਜਿੰਦਾ ਖੁਲ੍ਹਾ ਕੇ ਪੁੱਛਿਆ ਕਿ ਵੀ ਹਾਂ ਵੀ ਉਹਨਾਂ ਕੁੜੀ ਨਾਲ ਗੱਲਾਂ ਗੁੱਲਾਂ ਕੀਤੀਆਂ ਅਤੇ ਉਹਨੂੰ ਫਿਰ ਬਾਹਰ ਲੈ ਕੇ ਜਿੱਦਾਂ ਆ ਗਏ ਅਤੇ ਕੁੜੀ ਅੰਦਰ ਹੀ ਰਹੀ ਅਤੇ ਬੰਦੇ ਬਾਹਰ ਆ ਗਏ, ਪੁਲਿਸ ਵੀ ਬਾਹਰ ਆ ਗਈ ਅਤੇ ਮੈਂ ਅੰਦਰ ਹੀ ਸੀਗੀ, ਤਾਂ ਮੈਨੂੰ ਸੱਟ ਲਿਆ ਥੱਲੇ, ਸੱਟ ਕੇ ਮੈਨੂੰ ਕੁੱਟਿਆ, ਮੇਰੇ ਸਿਰ 'ਤੇ ਵੀ ਸੱਟ ਲੱਗੀ ਅਤੇ ਮੇਰੇ ਆਹ ਕੋਈ ਤੇਜ਼ ਚੀਜ਼ ਸੀ ਉੱਥੇ ਹਨੇਰੇ 'ਚ ਪਤਾ ਨਹੀਂ ਲੱਗਾ ਅਤੇ ਉਹ ਮੇਰੀ ਆਹ ਬਾਂਹ 'ਤੇ ਸਾਰੀ ਜ਼ੋਰ ਨਾਲ ਟੱਕ ਮਾਰਿਆ।
ਹੂੰ। ਹੂੰ।
ਆਹ ਮੇਰੇ ਕੱਪੜੇ, ਹਾਂਜੀ, ਇਕੱਲੀ ਆਈ ਸੀ।
ਇਕੱਲੀ ਨੇ ਮਾਰੀ ਹੈ? ਕੀ ਨਾਮ ਕੀ ਉਹਨਾਂ ਦਾ?
ਉਹਦਾ ਨਾਂ ਨੇਹਾ ਕੌਰ ਆ।
ਕਿੱਥੇ ਦੇ ਰਹਿਣ ਵਾਲੀ ਇਹ?
ਹਯਾਤਪੁਰ ਜੱਟਾਂ ਦਾ ਪਿੰਡ ਆ।
ਤੇ ਮਾਮਲਾ ਕੀ ਸੀ ਸਾਰਾ, ਮਾਰਿਆ ਕਿਉਂ ਤੁਹਾਡੇ ਉਹਨਾਂ ਨੇ?
ਮਾਰਿਆ ਬਸ ਇੱਦਾਂ ਹੀ ਸਾਡੇ ਨਾਲ ਜਦੋਂ ਆਉਂਦੀ ਲੜਦੀ ਝਗੜਦੀ ਆ। ਅਸੀਂ ਤਾਂ ਉਹਨਾਂ ਨੂੰ ਬੇਦਖਲ ਵੀ ਕੀਤਾ ਹੋਇਆ ਆ, 8 ਕੁ ਮਹੀਨੇ ਹੋ ਗਏ ਆ। ਉਹ ਫੇਰ ਵੀ ਨਹੀਂ ਸਾਡੇ ਇੱਦਾਂ ਪਰੇਸ਼ਾਨ ਸਾਨੂੰ ਕਰਦੀ ਆ। ਰਾਤ ਬਰਾਤੇ ਆਉਂਦੀ ਆ, ਬਸ ਇੱਦਾਂ ਹੀ ਗੇਟ ਟੱਪ ਕੇ ਅੰਦਰ ਆ ਵੜਦੀ, ਇੱਦਾਂ ਹੀ ਸਾਡੇ ਨਾਲ ਲੜਾਈ ਝਗੜਾ ਕਰਦੀ।
ਤੇ ਮੁੰਡਾ ਤੁਹਾਡਾ?
ਮੁੰਡਾ ਵੀ ਅਸੀਂ ਬੇਦਖਲ ਕੀਤਾ, ਮੁੰਡਾ ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ ਕਿੱਥੇ ਨਹੀਂ।
ਤੇ ਘਰ ਆਉਂਦੇ ਤੁਹਾਡੇ ਜਾਣ ਕੇ ਇਹ?
ਹਾਂਜੀ, ਇਹ ਸਾਨੂੰ ਪਰੇਸ਼ਾਨ ਕਰਦੀ ਆ ਬਸ ਆ।
ਨਹੀਂ, ਕੋਈ ਮੰਗ ਕਰਦੇ ਤੁਹਾਡੇ ਕੋਲ ਕਿਸੇ ਚੀਜ਼ ਦੀ?
ਮੰਗ ਇਹਨੇ ਕਾਹਦੀ ਕਰਨੀ ਆ? ਕੋਈ ਮੰਗ ਨਹੀਂ ਕਰਦੀ, ਬਸ ਪਤਾ ਨਹੀਂ ਇਹਦੇ ਕੀ ਚਿੱਤ ਵਿੱਚ ਆ ਕੀ ਨਹੀਂ ਹੈਗਾ, ਬਸ ਸਾਨੂੰ ਪਰੇਸ਼ਾਨ ਹੀ ਕਰੀ ਜਾਂਦੀ ਆ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
3 ਸਾਲ ਹੋ ਗਏ ਆ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਿੰਨੀ ਵਾਰੀ ਅਸੀਂ ਪੁਲਿਸ ਨੂੰ ਦੱਸਿਆ ਆ।
ਕੀ ਕਹਿੰਦੇ ਪੁਲਿਸ ਵਾਲੇ ਤੁਹਾਨੂੰ?
ਪੁਲਿਸ ਵਾਲੇ ਬਸ ਇੱਦਾਂ ਹੀ ਆ, ਬਿਠਾਲ ਕੇ ਸਮਝਾਉਂਦੇ ਆ, ਫੇਰ ਤੋਰ ਦਿੰਦੇ ਆ, ਬਿਠਾਲ ਕੇ ਸਮਝਾਉਂਦੇ, ਤੋਰ ਦਿੰਦੇ ਆ ਬਸ। ਕੋਈ ਸਾਨੂੰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਕੁੜੀ ਨੂੰ ਸਮਝਾਇਆ ਜਾਵੇ ਵੀ ਜਦ ਅਸੀਂ ਬੇਦਖਲ ਕੀਤੀ ਆ, ਸਾਡੇ ਘਰੇ ਨਾ ਆਵੇ, ਆਪਣੇ ਆਦਮੀ ਨਾਲ ਜਿੱਥੇ ਮਰਜ਼ੀ ਰਵੇ ਜਾ ਕੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ? ਤੇ ਕੀ ਨਾਂ ਤੁਹਾਡੇ ਮੁੰਡੇ ਦਾ, ਨਾਂ ਕੀ ਹੈ?
ਉਹਦਾ ਨਾਂ ਕੁਲਵੀਰ ਸਿੰਘ ਆ।
ਕਿਹੜੇ ਪਿੰਡ ਤੋਂ ਤੁਸੀਂ ਉਹਦਾ?
ਹਾਂਜੀ, ਅਸੀਂ ਡੁਮੇਲੀ ਤੋਂ ਆ।
ਤੁਸੀਂ ਕਿਹੜੇ ਪਿੰਡ ਤੋਂ? ਠੀਕ ਹੈ ਜੀ।
ਹਾਂਜੀ।
ਮੈਡਮ, ਕੀ ਨਾਂ ਤੁਹਾਡਾ?
ਨੇਹਾ।
ਕਿੱਥੇ ਦੇ ਰਹਿਣ ਵਾਲੇ ਆ?
ਨਵਾਂ ਸ਼ਹਿਰ।
ਕੀ ਮਾਮਲਾ ਕੀ ਸੀ ਕਿ ਤੁਹਾਡੀ ਸੱਸ ਰਾਤੀ ਦਾਖਲ ਹੋਈ ਸੀ, ਉਹ ਕਹਿੰਦੇ ਸੀ ਕਿ ਵੀ ਸਾਡੀ ਨੂੰਹ ਗੇਟ ਟੱਪ ਕੇ ਅੰਦਰ ਆਈ ਹੈ ਤੇ ਸਾਡੀ ਕੁੱਟਮਾਰ ਕੀਤੀ ਸੀ। ਕੀ ਮੈਟਰ ਕੀ ਸੀ ਸਾਰਾ ਇਹ?
ਸਰ, ਮੇਰਾ ਹਸਬੈਂਡ ਮੇਰੇ ਨਾਲ ਇੱਕ ਮਹੀਨੇ ਤੋਂ ਰਹਿ ਰਹੇ ਸੀਗੇ। ਜੱਜ ਸਾਹਿਬ ਮੂਹਰੇ ਉਹਨਾਂ ਨੇ ਪੇਸ਼ ਹੋ ਕੇ ਇਹ ਕਿਹਾ ਕਿ ਸਾਡਾ ਦੋਨਾਂ ਦਾ ਸਮਝੌਤਾ ਆ। ਮੇਰੇ ਹਸਬੈਂਡ 'ਤੇ ਦਾਜ ਦਹੇਜ ਦਾ ਪਰਚਾ ਸੀਗਾ ਪਹਿਲਾਂ। ਉਹਨਾਂ ਨੇ ਮੇਰੇ ਨਾਲ ਗੱਲਬਾਤ ਕਰਕੇ ਮੈਨੂੰ ਕਿਹਾ ਕਿ ਵੀ ਅੱਗੇ ਤੋਂ ਕੋਈ ਨਜਾਇਜ਼ ਮੰਗ ਨਹੀਂ ਕਰੂੰਗਾ ਮੈਂ, ਨਾ ਹੀ ਮੇਰੇ ਪੇਰੈਂਟਸ ਤੈਨੂੰ ਤੰਗ ਕਰੂੰਗੇ। ਹੁਣ ਮੇਰੇ ਪੇਰੈਂਟਸ ਥੋੜ੍ਹੇ ਜਿਹੇ ਗੁੱਸੇ 'ਚ ਆ, ਆਪਾਂ ਥੋੜ੍ਹੇ ਦਿਨਾਂ ਕਿਤੇ ਵੱਖ ਰਹਿ ਲੈਂਦੇ ਹਾਂ ਦੋਨੇ ਜਾਣੇ, ਵੀ ਮੈਂ ਫਿਰ ਤੈਨੂੰ ਪੇਰੈਂਟਸ ਆਪਣੇ ਮਨਾ ਕੇ ਮੈਂ ਘਰ ਨੂੰ ਲੈ ਜਾਊਂਗਾ। ਇੱਕ ਮਹੀਨਾ ਮੈਂ ਸ਼ੇਰਪੁਰ ਆਪਣੇ ਹਸਬੈਂਡ ਦੇ ਨਾਲ ਰਹੀ ਹਾਂ। ਉਹ ਤੋਂ ਪਹਿਲਾਂ 4 ਦਿਨ ਹੁਸ਼ਿਆਰਪੁਰ ਹੋਟਲ ਦੇ ਵਿੱਚ ਰਹੇ ਸੀਗੇ।
ਅਤੇ ਇਹ ਜਦੋਂ ਮੇਰੇ ਹਸਬੈਂਡ ਮੈਨੂੰ ਆਪਣੇ ਨਾਲ ਲੈ ਕੇ ਗਏ ਤਾਂ ਰਾਵਲਪਿੰਡੀ ਥਾਣੇ ਤੋਂ ਅਸ਼ੋਕ ਕੁਮਾਰ SHO ਦੇ ਸਾਹਮਣੇ ਮੈਨੂੰ ਲੈ ਕੇ ਗਏ ਸੀਗੇ। ਅਤੇ ਉਹ ਤੋਂ ਬਾਅਦ 'ਚ ਜਦੋਂ ਮੈਨੂੰ ਪਤਾ ਲੱਗਾ ਕਿ ਇਹ ਮੇਰੇ ਤੋਂ ਧੋਖੇ ਨਾਲ ਜਿਹੜੇ ਆ ਡਿਵੋਰਸ 'ਤੇ ਸਾਈਨ ਕਰਾਉਣਾ ਚਾਹੁੰਦੇ ਆ, ਜਦ ਕਿ ਮੈਨੂੰ ਕਿਹਾ ਕਿ ਇਹ ਸਾਡਾ ਸਮਝੌਤੇ ਦੇ ਸਾਈਨ ਆ, ਮੈਂ ਕੁਛ ਨਹੀਂ ਪੜ੍ਹਿਆ। ਮੇਰੇ ਹਸਬੈਂਡ ਨੇ ਸਾਰੇ ਪੇਪਰ ਰੈਡੀ ਕਰਵਾ ਕੇ ਮੇਰੇ ਤੋਂ ਡਿਵੋਰਸ ਦੇ ਪੇਪਰਾਂ 'ਤੇ ਸਾਈਨ ਕਰਵਾ ਲਏ। ਜਦੋਂ ਅਸੀਂ 14 ਤਰੀਕ ਨੂੰ ਜੱਜ ਸਾਹਿਬ ਮੂਹਰੇ ਪੇਸ਼ ਹੋਏ ਬਲਾਚੌਰ, ਤਾਂ ਉੱਥੇ ਜੱਜ ਸਾਹਿਬ ਮੂਹਰੇ ਜਦੋਂ ਵਕੀਲ ਨੇ ਦੱਸਿਆ ਕਿ ਇਹਨਾਂ ਨੇ ਡਿਵੋਰਸ ਦਾ ਕੇਸ ਫਾਈਲ ਕੀਤਾ, ਫਿਰ ਮੈਨੂੰ ਜਦੋਂ ਪਤਾ ਲੱਗਿਆ ਮੈਂ ਮਨਾ ਕਰ ਦਿੱਤਾ ਉੱਥੇ ਕਿ ਮੈਂ ਡਿਵੋਰਸ ਨਹੀਂ ਦੇਣਾ ਅਤੇ ਤੁਸੀਂ ਧੋਖੇ ਨਾਲ ਮੇਰੇ ਤੋਂ ਡਿਵੋਰਸ ਲੈ ਰਹੇ ਆ ਅਤੇ ਮੈਂ ਹੁਣ।
ਵਿਆਹ ਮੈਡਮ ਤੁਹਾਡੀ ਰਜਾਮੰਦੀ ਨਾਲ ਹੋਇਆ ਸੀ ਘਰਦਿਆਂ ਦੀ?
ਹਾਂਜੀ ਸਰ।
ਤੇ ਡਿਵੋਰਸ ਦਾ ਕਾਰਨ ਕੀ, ਡਿਵੋਰਸ ਕਿਉਂ ਮੰਗਦਾ ਪਿਆ ਸੀ ਨਾਲ?
ਡਿਵੋਰਸ ਸਰ ਹੁਣ ਤਾਂ ਮੰਗਦੇ ਪਏ ਕਿ ਮੈਨੂੰ ਕੋਈ ਖਰਚਾ ਨਾ ਦੇਣਾ ਪਵੇ, ਜਿਹੜਾ ਮੇਰੇ ਮੰਮੀ ਡੈਡੀ ਨੇ 1.5 ਲੱਖ ਰੁਪਇਆ ਇਹਨਾਂ ਦੇ ਅਕਾਊਂਟ ਵਿੱਚ ਪਾਇਆ ਸੀਗਾ ਉਹ ਵੀ ਨਾ ਦੇਣਾ ਪਵੇ। ਮੇਰਾ ਗਹਿਣਾ ਗੱਟਾ ਸਾਰਾ ਇਹਨਾਂ ਨੇ ਪਹਿਲੇ ਹੀ ਮੇਰੇ ਸੱਸ ਸਹੁਰੇ ਨੇ ਮੇਰੀ ਅਲਮਾਰੀ ਵਿੱਚੋਂ ਕੱਢ ਲਿਆ ਸੀਗਾ।
ਤੇ ਦਾਜ ਦਾ ਜਿਹੜਾ ਤੁਸੀਂ ਪਰਚਾ ਕਰਾਇਆ, ਕਿਹਨਾਂ ਕਿਹਨਾਂ ਦੇ ਕਰਾਇਆ ਸੀਗਾ?
ਮੈਂ ਮੇਰੇ ਸੱਸ ਸਹੁਰਾ 'ਤੇ ਅਤੇ ਮੇਰੇ ਹਸਬੈਂਡ 'ਤੇ।
ਕੀ ਨਾਮ ਕੀ ਇਹਨਾਂ ਸਾਰਿਆਂ ਦੇ?
ਕੁਲਵੀਰ ਸਿੰਘ, ਜੋਗਿੰਦਰ ਸਿੰਘ ਮੇਰੇ ਸਹੁਰੇ ਦਾ ਨਾਮ ਅਤੇ ਬਲਬੀਰ ਕੌਰ ਮੇਰੀ ਸੱਸ ਦਾ ਨਾਮ।
ਮੈਡਮ, ਲੜਾਈ ਦਾ ਕਾਰਨ ਕੀ ਸੀ? ਲੜਾਈ ਜਿਹੜੀ ਮਾਰ ਕੁੱਟ ਜਿਹੜੀ ਹੋਈ ਹੈ ਰਾਤ ਨੂੰ?
ਜਿਹੜੀ ਰਾਤ ਲੜਾਈ ਹੋਈ ਆ।
ਰਾਤ ਇੱਦਾਂ ਹੋਈ ਸੀਗੀ ਕਿ ਮੇਰੇ ਹਸਬੈਂਡ 14 ਤਰੀਕ ਦੇ ਮੈਨੂੰ ਕਚਹਿਰੀਆਂ ਛੱਡ ਕੇ ਉੱਥੋਂ ਚੱਲ ਗਏ ਸੀ ਆਪਣੇ ਭੂਆ ਦੇ ਮੁੰਡੇ ਨਾਲ, ਅਮਨਿੰਦਰ ਨਾਲ, ਅਤੇ ਮੈਂ ਉੱਥੇ ਇਹਨਾਂ ਨੂੰ ਲੱਭ ਰਹੀ ਸੀ। ਜਦੋਂ ਮੈਂ ਕਾਲ ਕੀਤੀ ਤਾਂ ਮੈਂ ਇਹਨਾਂ ਨੂੰ ਪੁੱਛਿਆ ਵੀ ਮੈਂ ਕਿੱਥੇ ਜਾਵਾਂ, ਕਹਿੰਦੇ ਬੱਸ ਵਿੱਚ ਬਹਿ ਕੇ ਆ ਜਾ ਵੀ ਅਸੀਂ ਦੋਨੇ ਚੱਲ ਗਏ ਹਾਂ। ਜਦੋਂ ਮੈਂ ਫਗਵਾੜੇ ਆਈ ਤਾਂ ਮੈਂ ਉੱਤਰ ਕੇ ਇਹਨਾਂ ਨੂੰ ਕਾਲ ਕੀਤੀ ਅਤੇ ਕਹਿੰਦੇ ਸਾਡਾ ਐਕਸੀਡੈਂਟ ਹੋ ਗਿਆ, ਅਸੀਂ ਆਟੋ 'ਚ ਵੱਜੇ ਹਾਂ, ਤੂੰ ਆਪਣਾ ਦੇਖ ਲਾ ਤੂੰ ਕਿੱਥੇ ਜਾਣਾ ਆ। ਇਹ ਮੈਨੂੰ ਤਾਂ ਉੱਥੇ ਛੱਡ ਕੇ ਆਏ ਸੀ ਕਿ ਇਹ ਪਰਚਾ ਨਹੀਂ ਕੈਂਸਲ ਕਰਾ ਰਹੀ ਅਤੇ ਮੈਨੂੰ ਡਿਵੋਰਸ ਨਹੀਂ ਦੇ ਰਹੀ ਹੈਗੀ। ਅਤੇ ਉਹ ਤੋਂ ਬਾਅਦ 'ਚ ਮੈਂ 3 ਦਿਨ ਆਪਣੀ ਭੂਆ ਦੇ ਘਰੇ ਰਹੀ। ਉਹ ਤੋਂ ਬਾਅਦ 'ਚ ਫਿਰ ਮੈਨੂੰ ਪਤਾ ਲੱਗਾ ਕਿ ਇਹ ਆਪਣੇ ਮੰਮੀ ਡੈਡੀ ਕੋਲ ਇੱਥੇ ਆਏ ਹੋਏ ਆ ਅਤੇ ਮੈਂ ਇੱਥੇ ਰਾਤ ਆ ਗਈ। ਔਰ ਇੱਥੇ ਆਉਣ ਤੋਂ ਪਹਿਲਾਂ ਮੈਂ SHO Rawalpindi Ashok Kumar ਨੂੰ ਕਾਲ ਕੀਤੀ। ਮੈਂ ਉਹਨਾਂ ਨੂੰ ਦੱਸਿਆ ਕਿ ਮਹੀਨਾ ਪਹਿਲਾਂ ਤੁਸੀਂ ਮੈਨੂੰ ਮੇਰੇ ਹਸਬੈਂਡ ਨਾਲ ਭੇਜਿਆ ਸੀਗਾ ਅਤੇ ਉਹ ਹੁਣ ਪਤਾ ਨਹੀਂ ਕਿੱਥੇ ਗਏ ਆ ਅਤੇ ਮੈਂ ਹੁਣ ਆਪਣੇ ਘਰ ਵੀ ਨਹੀਂ ਵਾਪਸ ਜਾ ਸਕਦੀ ਕਿਉਂਕਿ ਸ਼ਾਮ ਬਹੁਤ ਪੈ ਗਈ ਸੀਗੀ। 80-90 ਕਿਲੋਮੀਟਰ ਇੱਥੋਂ ਮੇਰਾ ਘਰ ਸੀਗਾ ਪਿੰਡ ਤੋਂ, ਅਤੇ ਮੇਰੇ ਕੋਲ ਮੇਰੇ ਰੂਮ ਦੀਆਂ ਚਾਬੀਆਂ ਸੀਗੀਆਂ ਅਤੇ ਗੇਟ ਦੀਆਂ ਚਾਬੀਆਂ ਸੀ। ਅਤੇ ਜਦੋਂ ਮੈਂ ਲੋਕ ਖੋਲ੍ਹ ਕੇ ਅੰਦਰ ਵੜੀ ਤਾਂ ਇਹ ਕੋਠਾ ਟੱਪ ਕੇ ਚਾਚੀ ਵੱਲੋਂ ਬਾਹਰ ਚਲ ਗਏ। ਅਤੇ ਜਦੋਂ ਮੈਂ 100 ਨੰਬਰ 'ਤੇ ਕਾਲ ਕਰਕੇ, ਹੈਲਪਲਾਈਨ 'ਤੇ ਕਾਲ ਕਰਕੇ ਜਦੋਂ ਪੁਲਿਸ ਸੱਦੀ ਤਾਂ ਪੁਲਿਸ ਮੈਨੂੰ ਕਹਿੰਦੇ ਅਸੀਂ ਤੇਰੇ ਨਾਲ ਆ, ਅਸੀਂ ਤੇਰੀ ਹੈਲਪ ਕਰਾਂਗੇ। ਉਹਨਾਂ ਨੇ ਮੈਨੂੰ ਪਤਿਆ ਕੇ ਗੇਟ ਖੁਲ੍ਹਾ ਕੇ ਜਦੋਂ ਸਾਰੇ ਅੰਦਰ ਆ ਗਏ ਤਾਂ ਉਹਨਾਂ ਨੂੰ ਕਹਿੰਦੇ ਕਿ ਇੱਥੇ ਇਹਦਾ ਹੱਕ ਆ, ਇਹਨੂੰ ਇੱਥੇ ਰਹਿਣ ਦਿਓ, ਵੀ ਤੁਸੀਂ ਜੱਜ ਸਾਹਿਬ ਕੋਲ ਜਾਇਓ ਅਤੇ ਉੱਥੋਂ ਤੁਸੀਂ ਇਹਨੂੰ ਕਢਵਾਉਣ ਦੇ ਔਡਰ ਲੈ ਕੇ ਆਇਓ, ਵੀ ਜਿੱਦਾਂ ਤੁਸੀਂ ਰਹਿ ਰਹੇ ਹੋ ਉੱਦਾਂ ਤੁਸੀਂ ਰਹੀ ਜਾਓ, ਜਿੱਦਾਂ ਇਹ ਆਪਣੇ ਰੂਮ 'ਚ ਰਹਿ ਰਹੀ ਇਹਨੂੰ ਰਹਿਣ ਦਿਓ।
ਰਾਤ ਤੁਹਾਡੇ 'ਤੇ ਹਮਲਾ ਕਿਹਨਾਂ ਕਿਹਨਾਂ ਨੇ ਕੀਤਾ?
ਜਦੋਂ ਪੁਲਿਸ ਵਾਲੇ ਬਾਹਰ ਖੜ੍ਹੇ ਹੋ ਗਏ ਅਤੇ ਉਹ ਗਏ ਨਹੀਂ ਸੀ ਉੱਥੋਂ, ਉਹ ਜਸਟ ਸ਼ੋਅ ਕਰਦੇ ਪਏ ਸੀ ਕਿ ਅਸੀਂ ਚੱਲ ਗਏ ਹਾਂ, ਖੜ੍ਹੇ ਉਹ ਬਾਹਰ ਹੀ ਸੀ। ਅਤੇ ਇਹ ਮੇਰੀ ਸੱਸ ਜਦੋਂ ਤੀਵੀਆਂ ਨੂੰ ਆਲੇ ਦੁਆਲੇ ਕਹਿਣ ਲੱਗੀ ਕਿ ਸਾਰੀਆਂ ਮੂੰਹ ਬੰਨ੍ਹ ਲਓ ਤੁਸੀਂ, ਅਤੇ ਮੇਰੀ ਸੱਸ ਜਦੋਂ ਮੂੰਹ ਬੰਨ੍ਹਣ ਲੱਗੀ ਤਾਂ ਮੈਂ ਵੀਡੀਓ ਬਣਾਉਣ ਲੱਗ ਪਈ ਅਤੇ ਮੇਰੇ ਸਹੁਰੇ ਨੇ ਆ ਕੇ ਸਭ ਤੋਂ ਪਹਿਲਾਂ ਮੇਰਾ ਫੋਨ ਖੋਹ ਕੇ ਥੱਲੇ ਸੁੱਟ ਦਿੱਤਾ। ਉਹ ਤੋਂ ਬਾਅਦ 'ਚ ਮੇਰੀ ਸੱਸ ਨੇ ਅਤੇ ਮੇਰੀ ਚਾਚੀ ਸੱਸ ਨੇ ਅਤੇ ਸੱਤਿਆ ਇੱਕ ਆਂਟੀ ਦਾ ਨਾਮ, ਇੱਕ ਗੁਆਂਢ ਵਿੱਚ ਸਾਡੇ ਆਂਟੀ, ਮੇਰੇ ਸਹੁਰੇ ਨੇ, ਇੱਕ ਹੋਰ ਭਾਜੀ ਉਹਨਾਂ ਦਾ ਨਾਮ ਸ਼ਾਇਦ ਦੀਪਾ ਆ, ਮੈਨੂੰ ਪੂਰਾ ਨਾਮ ਨਹੀਂ ਪਤਾ। ਇਹਨਾਂ ਸਾਰਿਆਂ ਨੇ ਰਲ ਕੇ ਮੈਨੂੰ ਥੱਲੇ ਲੰਮੀ ਪਾ ਲਿਆ ਅਤੇ ਸਭ ਤੋਂ ਪਹਿਲਾਂ ਮੇਰਾ ਫੋਨ ਖੋਹਿਆ, ਫਿਰ ਮੇਰੇ ਇੱਥੇ ਹੱਥ ਵਿੱਚ ਪਲਾਸ ਮਾਰੇ, ਸਿਰ ਕੰਧ ਵਿੱਚ ਮਾਰਿਆ, ਸਿਰ 'ਤੇ ਵੀ ਪਲਾਸ ਮਾਰੇ ਮੇਰੇ, ਅਤੇ ਮੇਰੇ ਇੱਥੇ ਗਲੇ ਵਿੱਚ ਜਿਹੜੀ ਮੇਰੀ ਚੁੰਨੀ ਪਾਈ ਸੀ ਉਹਦੇ ਨਾਲ ਹੀ ਮੈਨੂੰ ਮੇਰਾ ਗਲਾ ਘੁੱਟ ਕੇ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਅਤੇ ਜਦੋਂ ਇੱਦਾਂ ਵੀ ਨਹੀਂ, ਗਲਾ ਘੁੱਟ ਕੇ ਵੀ ਨਹੀਂ ਇਹਨਾਂ ਦਾ ਮਨ ਭਰਿਆ, ਤਾਂ ਮੇਰੇ ਸਹੁਰੇ ਨੇ ਮੇਰੇ ਇੱਥੋਂ ਕੱਪੜੇ ਪਾੜ ਕੇ ਅਤੇ ਮੇਰੇ ਜੈਂਪਰ ਵਿੱਚ ਹੱਥ ਪਾ ਕੇ ਮੇਰੀ ਆਹ ਚੀਜ਼ ਨੂੰ ਪੁਸ਼ ਕੀਤਾ। ਅਤੇ ਜਦੋਂ ਮੈਂ ਧੱਕਾ ਮਾਰ ਕੇ ਉੱਠਣ ਦੀ ਕੋਸ਼ਿਸ਼ ਕੀਤੀ, ਜਦੋਂ ਮੈਂ ਬਾਹਰ ਨੂੰ ਆਉਣ ਲੱਗੀ ਤਾਂ ਇਹਨਾਂ ਨੇ ਰੌਲਾ ਪਾ ਦਿੱਤਾ ਕਿ ਇਹ ਆਪਣੀ ਸੱਸ ਦਾ ਸਿਰ ਪਾੜ ਕੇ ਨੱਠ ਚੱਲੀ ਆ। ਜਦੋਂ ਮੈਂ ਪੁਲਿਸ ਤੋਂ ਫੋਨ ਮੰਗਿਆ ਕਿ ਮੈਨੂੰ ਆਪਣੇ ਘਰਦਿਆਂ ਨੂੰ ਫੋਨ ਕਰ ਲੈਣ ਦਿਓ, ਮੈਂ ਉੱਥੋਂ ਆਪਣੇ ਘਰਦਿਆਂ ਨੂੰ ਸੱਦ ਲੂੰਗੀ, ਤਾਂ ਉਹਨਾਂ ਨੇ ਮੈਨੂੰ ਫੋਨ ਵੀ ਨਹੀਂ ਦਿੱਤਾ। ਮੈਨੂੰ ਕਹਿੰਦੇ ਕਿ ਤੂੰ ਆਪਣੀ ਸੱਸ ਦਾ ਸਿਰ ਪਾੜ ਕੇ ਚੱਲੀ ਆ, ਅਸੀਂ ਤੈਨੂੰ ਪਿੰਡ 'ਚ ਬਾਹਰ ਨਹੀਂ ਨਿਕਲਣ ਦੇਣਾ। ਅਤੇ
ਏਐਸਆਈ ਮੈਡਮ, ਥਾਣੇ ਦਾ ਏਐਸਆਈ ਕੌਣ ਸੀ ਰਾਵਲਪਿੰਡੀ ਦਾ ਜਿਹੜਾ ਤੁਹਾਨੂੰ ਬੋਲਦਾ ਸੀ, ਕੌਣ ਸੀਗਾ ਉਹ?
ਸੁਖਦੇਵ ਸਿੰਘ ਸੀ ਉਹਨਾਂ ਦਾ ਨਾਂ।
ਕੀ?
ਉਹਨਾਂ ਨੇ ਹੀ ਇਸ਼ਾਰਾ ਕੀਤਾ ਸੀ ਇਹਨਾਂ ਨੂੰ ਕਿ ਅਸੀਂ ਬਾਹਰ ਚੱਲੇ ਆ, ਤੁਸੀਂ ਇਹਨੂੰ ਮਾਰ ਦਿਓ। ਜਦੋਂ ਮੈਂ ਉੱਥੇ ਬੇਹੋਸ਼ ਹੋ ਕੇ ਡਿੱਗ ਗਈ ਤਾਂ ਉੱਥੇ ਪੁਲਿਸ ਵਾਲੇ ਕਹਿੰਦੇ ਅਤੇ ਮੇਰਾ ਸਹੁਰਾ ਕਹਿੰਦਾ ਇਹਦੇ ਉੱਤੇ ਗੱਡੀ ਚਾੜ੍ਹ ਦਿਓ, ਅਸੀਂ ਫਿਰ ਕਹਿ ਦਾਂਗੇ ਕਿ ਐਕਸੀਡੈਂਟ ਕੇਸ ਹੋ ਗਿਆ ਆ, ਵੀ ਸਾਨੂੰ ਨਹੀਂ ਪਤਾ ਇਹ ਕਿੱਦਾਂ ਮਰੀ।
ਤੁਹਾਡੇ ਕਹਿਣ ਦਾ ਮਤਲਬ ਇਹ ਸਾਰੇ ਰੋਲ ਵਿੱਚ ਪੁਲਿਸ ਵਾਲੇ ਨਾਲ ਰਲੇ ਹੋਏ ਆ।
ਹਾਂਜੀ, ਇਹਨਾਂ ਦੇ ਨਾਲ ਰਲੀ, ਜਦ ਕਿ ਪੁਲਿਸ ਮੈਂ ਸੱਦੀ ਸੀ ਆਪਣੀ ਹੈਲਪ ਲਈ। ਮੇਰੀ ਕੰਪਲੇਂਟ ਵੀ ਰਜਿਸਟਰ ਹੋਈ ਸੀਗੀ ਔਨਲਾਈਨ, ਮੈਂ ਉਹਨਾਂ ਨੂੰ 100 ਨੰਬਰ 'ਤੇ ਕਾਲ ਵੀ ਕੀਤੀ ਸੀਗੀ। ਮੇਰੇ ਫੋਨ ਤੋਂ ਕਾਫੀ ਕਾਲਸ ਗਈਆਂ ਸੀ ਮੇਰੇ, ਭਾਵੇਂ ਤੁਸੀਂ ਕਾਲ ਡਿਟੇਲ ਕਢਵਾ ਕੇ ਦੇਖ ਲਓ, ਮੈਂ ਸਾਰੇ
ਤੇ ਸਰ।
ਫਿਰ ਤੁਹਾਨੂੰ ਇੱਥੇ ਵੀ ਕੌਣ ਲੈ ਕੇ ਆਇਆ ਸਿਵਲ 'ਚ?
ਪੁਲਿਸ ਵਾਲਿਆਂ ਨਾਲ ਗੱਲ।
ਤੁਸੀਂ ਫਿਰ ਕਿੱਦਾਂ ਅੰਦਰੋਂ ਆਏ ਬਾਹਰ?
ਮੈਂ ਭੱਜ ਕੇ ਉੱਥੋਂ ਆਈ, ਇਹਨਾਂ ਨੇ 5-6 ਬੰਦੇ ਮੇਰੇ ਮਗਰ ਵੀ ਭੇਜੇ, ਉਹਨਾਂ ਨੇ ਮੈਨੂੰ ਬਾਹਾਂ ਤੋਂ ਫੜ ਕੇ ਰੋਕਿਆ। ਫਿਰ ਮੈਂ ਨੱਠ ਕੇ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਆਂਟੀ ਦੇ ਘਰੇ ਗਏ, ਮੈਨੂੰ ਉਹਨਾਂ ਦਾ ਘਰ ਪਤਾ ਸੀਗਾ। ਇੱਕ ਵਾਰ ਮੈਂ ਉਹਨਾਂ ਦੇ ਘਰ ਗਈ ਸੀ, ਫਿਰ ਉੱਥੇ ਉਹਨਾਂ ਨੇ ਮੇਰੇ ਘਰਦਿਆਂ ਨਾਲ ਕੰਟੈਕਟ ਕੀਤਾ, ਫਿਰ 2 ਘੰਟੇ ਬਾਅਦ ਮੇਰੇ ਘਰ ਦੇ ਆਏ। ਫਿਰ ਮੈਨੂੰ ਇੱਥੇ ਫਗਵਾੜੇ ਇੱਥੇ ਆ ਕੇ ਹੋਸਪਿਟਲ ਐਡਮਿਟ ਕੀਤਾ। ਇੱਥੇ ਵੀ ਡਾਕਟਰ ਨੇ ਚੰਗੀ ਤਰ੍ਹਾਂ ਮੈਨੂੰ ਟਰੀਟ ਨਹੀਂ ਕੀਤਾ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੋਗਿੰਦਰ ਸਿੰਘ ਜੀ।
ਕੀ ਮਾਮਲਾ ਕਿਹੜੇ ਤੁਹਾਡੇ ਵਾਈਫ ਦਾਖਲ ਹੋਏ ਸਿਵਲ ਹਸਪੀਟਲ?
ਉਹ ਸਾਡੇ ਕੁੱਟਮਾਰ ਕੀਤੀ ਸਾਡੀ ਨੂੰਹ ਨੇ ਸਾਡੇ ਨਾਲ ਜੀ।
ਕੀ ਕਾਰਨ ਕੀ ਸਰ ਕੁੱਟਮਾਰ ਦਾ?
ਸਾਡੇ ਨੂੰ ਜਲੀਲ ਕਰਦੀ, ਉਹ ਰਾਤ ਨੂੰ ਆਉਂਦੀ ਆ, ਬੰਦੇ ਵੀ ਲੈ ਕੇ ਆਉਂਦੀ, ਦੋ ਤਿੰਨ ਮੁੰਡੇ ਵੀ ਲੈ ਕੇ ਆਉਂਦੀ ਆ, ਮੁੰਡੇ ਨੱਠ ਜਾਂਦੇ ਤੇ ਉਹ ਕੰਧ ਟੱਪ ਕੇ ਅੰਦਰ ਗੇਟ ਦੇ ਅੰਦਰ ਵੜੀ ਆ। ਕੰਧ ਟੱਪ ਗੇਟ ਟੱਪ ਕੇ ਤਾਂ ਫਿਰ ਅਸੀਂ ਪੁਲਿਸ ਨੂੰ ਦੱਸਿਆ, ਫਿਰ ਪੁਲਿਸ ਘੰਟੇ ਕੁ ਬਾਅਦ ਪੁਲਿਸ ਆਈ ਆ, ਫਿਰ ਉਹਨੇ ਕੁੰਡੇ ਖੁਲ੍ਹਾਏ ਆ, ਫਿਰ ਕੁੜੀ ਨੂੰ ਸਮਝਾਇਆ, ਉਹ ਕੁੜੀ ਮੰਨਦੀ ਨਹੀਂ ਸੀ। ਪੁਲਿਸ ਜਿੱਦਾਂ ਬਾਹਰ ਆ ਗਿਆ, ਸਾਡੀ ਪਿੰਡ ਦੀ ਪੰਚਾਇਤ ਸੀ, ਸਾਰੇ ਮੁਹੱਲਾ ਸੀ, ਉਹ ਬਾਹਰ ਗੱਲ ਕਰਦੇ ਸੀਗੇ ਸਾਡੇ ਗੇਟ ਤੋਂ ਬਾਹਰਲੇ ਪਾਸੇ। ਮੇਰੇ ਘਰ ਵਾਲੀ ਉੱਧਰ ਇਕੱਲੀ ਸੀ ਤਾਂ ਉਹ ਨੂੰਹ ਵੀ ਸਾਡੀ ਇਕੱਲੀ ਸੀ। ਹੁਣ ਰਸੋਈ ਦੇ ਵਿੱਚ ਲਿਆ ਕੇ ਪਤਾ ਨਹੀਂ ਉਹਦੇ ਤੇਜ਼ ਹਥਿਆਰ ਮਾਰਿਆ ਤਾਂ ਕਹਿੰਦੀ ਤੈਨੂੰ ਦੇਣਾ ਹੀ ਮਾਰ ਵਾ।
ਕੋਈ ਮੁੰਡੇ ਪਤਾ ਲੱਗੇ ਸਰ ਕੌਣ ਆ ਜਿਹੜੇ ਨਾਲ ਆਏ ਸੀ ਇਹਨਾਂ ਦੇ?
ਸਾਨੂੰ ਨਹੀਂ ਪਤਾ ਜੀ ਮੁੰਡੇ ਕੌਣ ਸੀਗੇ।
ਇਹ ਘਰ ਦੇ ਅੰਦਰ ਹੀ ਹੋਈ ਆ ਲੜਾਈ?
ਘਰ ਦੇ ਅੰਦਰ ਹੋਈ ਜੀ, 4 ਵਜੇ ਅੰਦਰ ਹੋਈ ਆ।
ਤੁਹਾਨੂੰ ਥਾਣਾ ਕਿਹੜਾ ਪੈਂਦਾ ਉੱਦਾਂ ਇਹ?
ਸਾਨੂੰ ਰਾਵਲਪਿੰਡੀ ਜੀ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਵਿੱਚ?
ਹਾਂਜੀ, ਅਸੀਂ ਲਿਖਾਈ ਸੀ ਕੰਪਲੇਂਟ ਜਿਹੜੀ ਆਨਲਾਈਨ ਲਿਖਾਉਂਦੇ ਹੁੰਦੇ ਜੀ।
ਤੇ ਜਦੋਂ ਲੜਾਈ ਹੋਈ ਆ, ਮੌਕੇ ਤੇ ਪੁਲਿਸ ਆਈ ਸੀ?
ਪੁਲਿਸ ਜਿੱਦਾਂ ਹੁਣ ਪਹਿਲਾਂ ਆਈ ਸੀ, ਲੜਾਈ ਤੋਂ ਪਹਿਲਾਂ ਪੁਲਿਸ ਆਈ ਸੀਗੀ। ਜਿਸ ਤਰ੍ਹਾਂ ਬਾਹਰ ਉਹ ਜਦੋਂ ਉਹਨੇ ਕੁੜੀ ਨਹੀਂ ਮੰਨੀ ਤਾਂ ਪੁਲਿਸ ਵਾਲੇ ਜਿੱਦਾਂ ਬਾਹਰ ਆਪਣੀ ਗੱਡੀ ਕੋ ਆ ਗਏ ਅਤੇ ਪੰਚਾਇਤ ਵੀ ਇਕੱਠੀ ਸਾਰੀ ਉੱਥੇ ਬਾਹਰ ਗੱਲਾਂ ਕਰਦੀ ਸੀ ਅਤੇ ਘਰ ਵਾਲੀ ਮੇਰੀ ਇਕੱਲੀ ਸੀ ਅਤੇ ਉਹ ਕੁੜੀ ਵੀ ਨੂੰਹ ਸਾਡੀ ਕੋਲ ਇਕੱਲੀ ਸੀਗੀ। ਜੋ ਇਕੱਲੀ ਨਹੀਂ ਬਸ ਉਹ ਚੱਕ ਕੇ ਤਾਂ ਢਾਹ ਲਿਆ ਤਾਂ ਸਮਝਾਉਂਦੀ ਸਾਹਮਣੇ, ਪੁਲਿਸ ਦੀ ਵੀ ਨਹੀਂ ਗੱਲ ਮੰਨਦੀ ਸੀ ਉਹ ਜੀ।
ਤੇ ਪੁਲਿਸ ਕੋਈ ਸਮਝਾ ਕੇ ਨਹੀਂ ਗਈ ਕਿ ਕੁੜੀ ਨੂੰ, ਨੂੰਹ ਨੂੰ? ਤੇ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ ਇਹ ਕੁੜੀ ਦੇ ਉੱਤੇ?
ਨਹੀਂ ਨਹੀਂ ਜੀ, ਉਹ ਬਾਹਰ ਸਲਾਹ ਸਲੂਹ ਕਰਦੇ ਪੰਚਾਇਤ ਦੇ ਨਾਲ, ਪਿੰਡ ਘਰੋਂ ਬਾਹਰ ਨਿਕਲ ਗਏ ਸੀਗੇ।
ਤੇ ਜਿੱਥੇ ਹਮਲਾ ਵਗੈਰਾ ਹੋਇਆ, ਕੋਈ ਸੀਸੀਟੀਵੀ ਹੈਗੇ ਉੱਥੇ ਲੱਗੇ?
ਨਹੀਂ, ਉਹ ਸੱਚੀ ਸੀਡੀ ਸਾਡੇ ਘਰ 'ਚ ਨਹੀਂ ਲੱਗੇ ਜੀ, ਬਾਹਰ ਲੱਗੇ ਹੋਆ, ਸਾਡੇ ਘਰ 'ਚ ਨਹੀਂ।
ਕੀ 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 ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਬਸ ਸਾਨੂੰ ਇਹ 15 ਦਿਨ 20 ਦਿਨਾਂ ਬਾਅਦ ਆਉਂਦੀ ਆ, ਇੱਦਾਂ ਪਰੇਸ਼ਾਨ ਕਰਦੀ ਆ। ਪਹਿਲਾਂ ਵੀ ਇੱਦਾਂ ਆਈ ਸੀਗੀ, ਪੁਲਿਸ ਵਾਲੇ ਨੇ ਭਜਾ ਕੇ ਤੋਰੀ ਸੀ, ਘਰੋਂ ਕੱਢੀ ਸਾਡਿਓਂ, ਅਤੇ ਹੁਣ ਫੇਰ 15 ਦਿਨ 20 ਦਿਨ ਫੇਰ ਆ ਗਈ ਸਾਡੇ ਘਰ।
ਹੂੰ। ਨਹੀਂ, ਕੋਈ ਮੰਗ ਤਾਂ ਨਹੀਂ ਕਰਦੀ ਕਿਸੇ ਚੀਜ਼ ਦੀ ਘਰ 'ਚ, ਕੋਈ ਜਗ੍ਹਾ ਦੀ, ਕੋਈ ਪ੍ਰਾਪਰਟੀ ਦੀ ਕੋਈ?
ਨਹੀਂ, ਸਾਨੂੰ ਉਹਦੇ ਸਾਨੂੰ ਪਰੇਸ਼ਾਨ ਕਰਦੀ ਹੈ, ਕੋਈ ਤੁਹਾਨੂੰ ਦੇਣਾ ਹੀ ਮਾਰ ਬਸ ਘਰ
ਨਹੀਂ, ਕੋਈ ਕਾਰਨ ਹੋਊਗਾ ਪਰੇਸ਼ਾਨ ਹਰਾਸਮੈਂਟ ਕਰਨ ਦਾ?
ਜ਼ਿਆਦਾ ਹੈ ਜੀ।
ਕੋਈ ਹਰਾਸਮੈਂਟ ਕਰਨ ਦਾ ਕਾਰਨ ਹੋਊਗਾ, ਕੋਈ ਕਾਰਨ ਦੱਸਿਆ ਉਹਨਾਂ ਨੇ ਤੰਗ ਪਰੇਸ਼ਾਨ ਕਿਉਂ ਕਰਦੀ ਆ?
ਸਾਨੂੰ ਉੱਥੇ ਜਲੀਲ ਕਰਦੀ ਜੀ, ਬਸ ਇਹ ਬਿਮਾਰੀ ਇਹਨਾਂ ਨੂੰ ਇਹੀ ਹੈ, ਜਬ ਧੱਕੀ ਕਰਦੇ ਧੱਕੇ ਨਾਲ ਵੜਦੀ ਹੈ ਤੇ ਕੰਧ ਗੇਟ ਟੱਪ ਟੱਪ ਕੇ ਅੰਦਰ ਵੜਦੀ ਹੈ ਜੀ।
ਯਾਨੀ ਕਿ ਜ਼ਬਰਦਸਤੀ ਘਰ ਦੇ ਵਿੱਚ ਵੜਦੀ ਹੈ। ਤੁਸੀਂ ਤੁਸੀਂ ਬੇਦਖਲ ਕੀਤੇ ਇਹਨਾਂ ਨੂੰ?
ਅਸੀਂ ਬੇਦਖਲ ਵੀ ਕੀਤਾ ਇਹਨਾਂ ਨੂੰ ਜੀ। ਇਹ ਮੁੰਡੇ ਦੇ ਨਾਲ ਰਹਿੰਦੀ ਆ ਇਹ, ਅਤੇ ਮੁੰਡੇ ਦੇ ਨਾਲ ਵੀ ਇਹਨੇ ਕਿਹਾ ਤਾਂ ਆਪਣੇ ਤਲਾਕ ਦਾ ਕੇਸ ਲਾਇਆ ਜੀ।
ਅੱਛਾ ਜੀ।
ਹਾਂਜੀ, ਮੁੰਡੇ ਦੇ ਨਾਲ ਤਲਾਕ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਇਹ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਜਿਹੜੀ ਜਿਹੜੀ ਸਾਡੇ ਘਰ ਆ ਕੇ ਸਾਨੂੰ ਪਰੇਸ਼ਾਨ ਕਰਦੀ ਹੈ ਨਾ, ਇਹ ਸਾਨੂੰ ਇਹ ਤੋਂ ਮਤਲਬ ਬਚਾਇਆ ਜਾਵੇ। ਜਿਹੜਾ ਕੁੱਟ ਮਾਰ ਦੇ ਧੱਕਾ ਕੀਤਾ ਇਹਨਾਂ, ਜੇ ਟੱਕ ਟੁੱਕ ਲਾਇਆ, ਜੋ ਕੋਈ ਵੀ ਕੀਤਾ ਇਹਨੇ ਤੇਜ਼ ਹਥਿਆਰ ਨਾਲ, ਉਹਦਾ ਸਾਨੂੰ ਇਨਸਾਫ ਦਿੱਤਾ ਜਾਵੇ। ਬਸ ਅਸੀਂ ਤਾਂ ਇਹ ਸਾਨੂੰ ਇਹ ਮੰਗ ਕਰਦੇ।